ਸੋ ਲਾਅ ਐਂਡ ਆਰਡਰ ਤੇ ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਸਾਰੇ ਪਾਸੇ। ਕਿਹੜੇ ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਕਿਹੜੇ ਕਾਨੂੰਨ ਦੀ ਗੱਲ ਕਰਦੇ ਆ? ਕਿ ਇਸ ਇੱਕ ਪਾਸੇ ਭਾਈ ਸੰਦੀਪ ਸਿੰਘ ਸੰਨੀ ਨੂੰ ਇਹਨਾਂ ਨੇ ਸੂਰੀ ਦੇ ਸੋਧਣ ਕਰਕੇ, ਸੂਰੀ ਨੂੰ ਸੋਧਣ ਕਰਕੇ ਜੇਲ੍ਹ ਦੇ ਵਿੱਚ ਨਜ਼ਰਬੰਦ ਰੱਖਿਆ ਹੋਇਆ ਤੇ ਜੇਲ੍ਹ ਦੇ ਵਿੱਚ ਉਹਨਾਂ ਤੇ ਅਣਮੁੱਖੀ ਤਸ਼ੱਦਦ ਹੁੰਦਾ, ਤੇ ਕੀਤਾ ਵੀ ਕਿਹਨਾਂ ਵੱਲੋਂ ਜਾਂਦਾ? ਜਿਹੜੇ ਪਹਿਲਾਂ ਹੀ ਲੱਖਾਂ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਨ ਵਾਲਿਆਂ ਦੇ ਜਿਨ੍ਹਾਂ ਤੇ ਪਰਚੇ ਦਰਜ ਆ, ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਆ। ਫਿਰ ਉਹ ਜੇਲ੍ਹਾਂ ਦੇ ਵਿੱਚ ਕਾਹਦੇ ਬੰਦ ਹੋਏ? ਜੇ ਉਹ ਉੱਥੇ ਕੈਦੀਆਂ ਨੂੰ, ਸਿੱਖ ਕੌਮ ਦੇ ਯੋਧਿਆਂ ਨੂੰ ਤਸ਼ੱਦਦ ਕਰਕੇ ਉਹਨਾਂ ਦੇ ਨਾਲ ਬੇਅਦਬੀ ਕਰਨਗੇ। ਬੇਅਦਬੀ ਕਾਹਦੀ? ਕੇਸਾਂ ਦੀ ਬੇਅਦਬੀ। ਬੇਅਦਬੀ ਕਾਹਦੀ? ਪੋਥੀ ਸਾਹਿਬ ਦੀ ਬੇਅਦਬੀ, ਜਿਹੜੇ ਭਾਈ ਸੰਦੀਪ ਸਿੰਘ ਸੰਨੀ ਆਪਦੇ ਹਮੇਸ਼ਾ ਕੇਸਾਂ ਦੇ ਵਿੱਚ ਦਸਤਾਰ ਦੇ ਵਿੱਚ ਰੱਖਦੇ ਸੀ, ਦਸਤਾਰ ਦੀ ਬੇਅਦਬੀ। ਤੇ ਪ੍ਰਸ਼ਾਸਨ ਉੱਥੋਂ ਦਾ ਜਿਹੜਾ ਹੈਗਾ, ਘੱਟੋ ਘੱਟ ਵੀਹ ਜਿਹੜੇ ਜੇਲ੍ਹ ਦੇ ਵਿੱਚ ਉੱਥੋਂ ਦੇ ਪੁਲਿਸ ਪ੍ਰਸ਼ਾਸਨ ਆ, ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ ਆ, ਕਿਉਂਕਿ ਉਹਨਾਂ ਨੇ ਕਿਹਦੀ ਸਹਾਇਤਾ ਕੀਤੀ? ਉਹਨਾਂ ਨੇ ਉਸ ਬੰਦੇ ਦੀ ਸਹਾਇਤਾ ਕੀਤੀ ਆ ਜਿਹਨੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ, ਤੇ ਅੱਜ ਉਸੇ ਦੀ ਚੱਲਦੀ ਆ ਜੇਲ੍ਹ ਦੇ ਵਿੱਚ, ਤੇ ਉਹ ਜੇਲ੍ਹ ਦੇ ਵਿੱਚ ਕੁਰਸੀ ਡਾਹ ਕੇ ਸਾਡੇ ਸਿੱਖ ਕੌਮ ਦੇ ਯੋਧਿਆਂ ਦੇ ਨਾਲ ਉੱਤੇ ਤਸ਼ੱਦਦ ਕਰਦੇ ਆ, ਉਹ ਵੀ ਸੋਟੀ ਨਾਲ, ਡਾਂਗ ਨਾਲ, ਹਰ ਤਰ੍ਹਾਂ ਨਾਲ, ਠੁੱਡੇ ਮਾਰ ਕੇ ਸਰੀਰ ਦੇ ਵਿੱਚ, ਸਿਰ ਦੇ ਵਿੱਚ, ਕੀ ਕੀ ਕਵਾਂ ਮੈਂ ਤੁਹਾਨੂੰ। ਤੇ ਉੱਥੋਂ ਦਾ ਜਿਹੜਾ ਹਸਪੀਟਲ ਆ, ਮੈਡੀਕਲ ਆ, ਮੈਡੀਕਲ ਪ੍ਰਸ਼ਾਸਨ ਵੱਲੋਂ ਸਿਰਫ ਤਿੰਨ ਸੱਟਾਂ ਜਿਹੜੀਆਂ ਦਿਖਾਈਆਂ ਗਈਆਂ ਸੀ ਪਹਿਲਾਂ, ਤੇ ਉਸ ਤੋਂ ਬਾਅਦ ਜਦੋਂ ਕੋਰਟ ਨੇ ਉਹਨਾਂ ਨੂੰ ਆਰਡਰ ਕੀਤੇ ਕਿ ਤੁਸੀਂ ਬਾਹਰ ਮੈਡੀਕਲ ਦੇ ਵਿੱਚ ਲੈ ਕੇ ਆਓ, ਉਹ ਵੀ ਸਰਕਾਰੀ, ਇਹ ਵੀ ਸਰਕਾਰੀ, ਤੇ ਉਸ ਦਾ ਰਿਜ਼ਲਟ ਕੀ ਨਿਕਲਿਆ ਕਿ ਤੇਰਾਂ ਚੌਦਾਂ ਜਿਹੜੀਆਂ ਉਹ ਸੱਟਾਂ ਵੱਜੀਆਂ ਹੋਈਆਂ ਉਹਨਾਂ ਦੇ ਅੰਦਰ, ਅੰਦਰੂਨੀ ਸੱਟਾਂ, ਤੇ ਜਿਹੜਾ ਚਮੜੀ ਦਾ ਕੋਹ ਕੋਹ ਕੇ ਚਮੜੀ ਜਿਹੜੀ ਆ ਉਹ ਮੋਟੀ ਕੀਤੀ ਗਈ ਆ, ਵੱਡੀ ਕੀਤੀ ਗਈ ਆ, ਸੋਜ ਆਈ ਵੀ ਆ ਇੰਨੀ। ਜਦੋਂ ਭਾਈ ਸੰਦੀਪ ਸਿੰਘ ਸੰਨੀ ਨੂੰ ਉੱਥੇ ਲਿਆਂਦਾ ਗਿਆ ਕੋਰਟ ਦੇ ਵਿੱਚ, ਉੱਥੇ ਜਕਾਰਾ ਲਾਉਣਾ ਸੀ ਉਹਨਾਂ ਨੇ, ਉਹਦਾ ਹੱਥ ਫੜ ਕੇ ਜਿਹੜਾ ਹੱਥ ਥੱਲੇ ਕਰ ਦਿੱਤਾ ਗਿਆ। ਕੀ ਆਪਾਂ ਜਕਾਰਾ ਵੀ ਨਹੀਂ ਲਾ ਸਕਦੇ? ਕੀ ਕਾਨੂੰਨ ਦੇ ਮੁਤਾਬਕ ਜਕਾਰਾ ਵੀ ਲਾਉਣਾ ਗਲਤ ਆ? ਕੀ ਉੱਥੇ ਧੱਕੇ ਮਾਰ ਮਾਰ ਕੇ ਮਾਰ ਮਾਰ ਕੇ ਉਹ ਤੋਂ ਵਿਚਾਰੇ ਤੋਂ ਤੁਰਿਆ ਨਹੀਂ ਜਾ ਰਿਹਾ ਸੀ, ਧੱਕੇ ਮਾਰ ਮਾਰ ਕੇ ਉਹਨੂੰ ਕੋਰਟ ਦੇ ਵਿੱਚ ਲੈ ਕੇ ਗਏ। ਤੇ ਫਿਰ ਕੀ ਇਹ ਲਾਅ ਐਂਡ ਆਰਡਰ ਆ ਕਿ ਜੇਲ੍ਹ ਦੇ ਵਿੱਚ ਜੇਲ੍ਹ ਦੇ ਹਸਪੀਟਲ ਵੱਲੋਂ ਤਿੰਨ ਸੱਟਾਂ ਤੇ ਬਾਹਰਲੇ ਹਸਪੀਟਲ ਵੱਲੋਂ ਤੇਰਾਂ ਚੌਦਾਂ ਸੱਟਾਂ ਜਿਹੜੀਆਂ ਲਾਈਆਂ ਗਈਆਂ ਹੋਣ?
ਕੀ ਹੁਣ ਕੀ ਮੰਗ ਕਰਦੇ ਹੋ?
ਦੇਖੋ, ਮੰਗ ਸਾਡੀ ਇਹ ਆ ਕਿ ਪਹਿਲੀ ਗੱਲ ਤਾਂ ਜਿੰਨੇ ਵੀ ਪੰਦਰਾਂ ਵੀਹ ਜਾਣੇ ਘੁੰਮਣ ਬ੍ਰਦਰਜ਼ ਵੱਲੋਂ ਤੇ ਭਾਈ ਸੰਦੀਪ ਸਿੰਘ ਸੰਨੀ ਦੇ ਬ੍ਰਦਰ ਵੱਲੋਂ ਐਲਾਨਿਆ ਗਿਆ ਕਿ ਵੀਹ ਜਾਣੇ ਜਿਹੜੇ ਉੱਥੋਂ ਦੇ ਸਟਾਫ ਆ, ਜਿਹੜਾ ਉੱਥੋਂ ਦਾ ਪੁਲਿਸ ਮੁਲਾਜ਼ਮ ਆ, ਭਾਵੇਂ ਉਹ ਸੁਪਰਡੈਂਟ ਆ ਜੇਲ੍ਹ ਦਾ, ਭਾਵੇਂ ਉਹ ਪਹਿਲਾਂ ਜਿਹੜੇ ਤਿੰਨ ਜਾਣੇ ਸੀਗੇ ਪਹਿਲਾਂ ਜਿਹੜੇ ਜਿਨ੍ਹਾਂ ਨੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ, ਉਹ ਅੰਦਰ ਆ। ਉਹਨਾਂ ਦੇ ਵਿੱਚੋਂ ਇੱਕ ਸੂਬਾ ਸਰਹੰਦ ਆ ਜਿਹੜਾ ਉਹ ਜਿਹੜਾ ਉਹਨੂੰ ਸੋਧ ਦਿੱਤਾ। ਭਾਈ ਸੰਦੀਪ ਸਿੰਘ ਸੰਨੀ ਨੇ ਚੜ੍ਹਦੀ ਕਲਾ ਦੀ ਗੱਲ ਕੀਤੀ ਆ। ਜੈਕਾਰਾ ਲਾਉਣੇ ਇਸੇ ਗੱਲ ਦੇ ਵਿੱਚ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਖੁਸ਼ੀ ਹੋਈ ਇਸ ਗੱਲ ਦੀ ਕਿ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਸੀ, ਜਿਹਨੂੰ ਕੇਪੀਐਸ ਗਿੱਲ ਵੀ ਪੈਰੀਂ ਹੱਥ ਲਾਉਂਦਾ ਸੀ ਤੇ ਜਿਹਨੇ ਹੋਰ ਵੀ ਪਤਾ ਨਹੀਂ ਕਿੰਨੇ ਕੁ ਨੌਜਵਾਨ ਆ ਜਿਹੜੇ ਉਹ ਅੰਦਰ ਰਹਿ ਕੇ ਵੀ ਕੋਹ ਕੋਹ ਕੇ ਮਾਰ ਦੇਣੇ ਸੀਗੇ, ਉਹਦਾ ਸੋਧਾ ਲੱਗਿਆ। ਅਸੀਂ ਧੰਨਵਾਦ ਕਰਦੇ ਹਾਂ। ਦੇਖੋ, ਇੱਕ ਵੱਡੀ ਗੱਲ ਹੈ, ਇੱਕ ਪਾਸੇ ਪੰਜਾਬ ਦੇ ਜਿਹੜੇ ਲੋਕ ਸੀਗੇ ਉਹ ਆਪਣੀਆਂ ਲਾਸ਼ਾਂ ਦੀ ਡਿਮਾਂਡ ਕਰ ਰਹੇ ਸੀ ਨੌਜਵਾਨਾਂ ਦੀ ਕਿ ਸਾਨੂੰ ਲਾਸ਼ਾਂ ਦੇ ਦਿਓ, ਇਹ ਸਾਨੂੰ ਦੱਸ ਦਿਓ ਸਾਡੀਆਂ ਸਾਡੇ ਮੁੰਡਿਆਂ ਦੀਆਂ ਲਾਸ਼ਾਂ ਕਿੱਥੇ ਆ। ਤੇ ਇੱਕ ਪਾਸੇ ਸੂਬਾ ਸਰਹੰਦ ਜਿਹੜਾ ਹੁਣ ਸੋਧਿਆ ਗਿਆ, ਉਹਦੀ ਲਾਸ਼ ਜਿਹੜਾ ਉਹਦੇ ਘਰਦਿਆਂ ਨੇ ਇਨਕਾਰ ਕਰ ਦਿੱਤਾ ਕਿ ਅਸੀਂ ਉਹਨਾਂ ਦੀ ਲਾਸ਼ ਨਹੀਂ ਲੈਣੀ। ਦੇਖੋ, ਇਹ ਕਿੱਡੀ ਵੱਡੀ ਚੜ੍ਹਦੀ ਕਲਾ ਦੀ ਗੱਲ ਆ। ਸੋ ਇਹਦੇ ਵਿੱਚ ਇੱਕ ਕਚਹਿਰੀ ਥੱਲੇ ਆ, ਇੱਕ ਕਚਹਿਰੀ ਉੱਪਰ ਆ। ਜਿਹੜੀ ਇੱਕ ਕਚਹਿਰੀ ਉੱਪਰ ਆ, ਉਹਦੇ ਵਿੱਚ ਜਿਹੜੇ ਸਿੱਖ ਕੌਮ ਦੇ ਹੱਲ ਆ ਜਿਹੜੇ ਉਹ ਸਾਰੇ ਹੁੰਦੇ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੀ, ਭਾਈ ਸਾਹਿਬ ਦੀ ਜਿਹੜੀ ਹੈਗੀ ਹੈ ਜੇਲ੍ਹ ਦੇ ਵਿੱਚੋਂ ਤਬਦੀਲੀ ਦੀ ਗੱਲ ਹੋਈ ਸੀਗੀ, ਪਰਿਵਾਰ ਨੇ ਵੀ ਕਿਹਾ ਸੀਗਾ ਵੀ ਤਬਦੀਲੀ ਨਾ ਕੀਤੀ ਜਾਵੇ ਜੇਲ੍ਹ ਦੇ।
ਦੇਖੋ, ਤਬਦੀਲੀ ਬਿਨਾਂ ਦੱਸੇ ਤੋਂ ਹੋਈ। ਪਹਿਲੀ ਗੱਲ ਤਾਂ ਜਿਹੜੀ ਉਹ ਤਬਦੀਲੀ ਆ ਉਹਨਾਂ ਨੇ ਰਾਤੇ ਰਾਤ ਕਿਉਂ ਕੀਤੀ? ਉਹ ਤਾਂ ਕੀਤੀ ਕਿ ਇਹ ਧਰਨਾ ਮੁਜ਼ਾਹਰਾ ਨਾ ਕਰਨ, ਇਹ ਇੱਥੇ ਪ੍ਰੋਟੈਸਟ ਨਾ ਕਰਨ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਕੋਰਟ ਦੇ ਵਿੱਚ ਇਹਨੂੰ ਪੇਸ਼ ਕੀਤਾ ਜਾਵੇ, ਇਹਦੀ ਮੈਡੀਕਲ ਰਿਪੋਰਟ ਹੋਵੇ। ਹਜੇ ਵੀ ਜਿਹੜਾ ਸੀਟੀ ਸਕੈਨ ਦੀ ਗੱਲ ਹੋਈ ਆ, ਬਹੁਤ ਸਾਰੇ ਸਕੈਨਾਂ ਦੀ ਗੱਲ ਹੋਈ ਆ, ਐਕਸਰਿਆਂ ਦੀ ਗੱਲ ਹੋਈ ਆ, ਜਿਹੜੀ ਡਾਕਟਰ ਸਾਹਿਬ ਵੱਲੋਂ ਕਹੀ ਗਈ ਉੱਥੋਂ ਦੇ ਡਾਕਟਰਾਂ ਵੱਲੋਂ, ਬੋਰਡ ਵੱਲੋਂ, ਪਰ ਉਹ ਹਜੇ ਤੱਕ ਕਰਾਈ ਨਹੀਂ ਗਈ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਭਾਈ ਸੰਦੀਪ ਸਿੰਘ ਸੰਨੀ ਦੇ ਬ੍ਰਦਰ, ਘੁੰਮਣ ਬ੍ਰਦਰਜ਼ ਤੇ ਹੋਰ ਪੰਥਕ ਜਥੇਬੰਦੀਆਂ ਜਿਵੇਂ ਐਲਾਨ ਕਰਨਗੀਆਂ, ਉਸ ਐਲਾਨ ਦੇ ਹੱਕ ਦੇ ਵਿੱਚ ਅਸੀਂ ਸਦਾ ਡਟ ਕੇ ਖੜਾਂਗੇ, Fridkot ਦੇ ਵਿੱਚ ਵੀ, ਹੋਰ ਜ਼ਿਲ੍ਹਿਆਂ ਦੇ ਵਿੱਚ ਵੀ, ਤੇ ਜਿੱਥੇ ਵੀ ਉਹ ਐਲਾਨ ਕਰਨਗੇ ਉਹਨਾਂ ਦੇ ਨਾਲ ਖੜਾਂਗੇ।